ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਰੇਤੇ ਵਾਲਾ ਟਰਾਲਾ ਤਿਆਰ ਕੀਤਾ ਬਾਈ ਆਪਾਂ। ਸਾਈ ਤੇ ਟਰਾਲਾ ਤਿਆਰ ਹੋਇਆ ਹੈਗਾ। ਜਿਹੜੀ ਇਹਦੀ ਮੇਨ ਹੁੱਕ ਹੈਗੀ, ਮੋਟੀ ਹੁੱਕ, ਉਹ ਟਰਾਲੇ ਦੇ ਵਿੱਚ ਪਈ ਹੈਗੀ। ਆ ਗੱਡੀ ਵਾਸਤੇ ਹੁੱਕ ਲਿਆਂਦੀ ਸੀਗੀ ਪਤਲੀ। ਤੇ ਟਰਾਲਾ ਚੈੱਕ ਕਰੋ, 10 ਨਟੀ ਹੱਬ ਹੈਗੀ ਇਹਨੂੰ। ਰੇਲ ਦਾ ਪੁਰਾਣਾ ਹਿੱਸਾ ਲੱਗਿਆ ਹੋਇਆ ਜੀ। ਟਰਾਲੇ ਦਾ ਵਜਨ ਹੈਗਾ ਜਿਹੜਾ ਮੰਨ ਕੇ ਚੱਲੋ 33 ਕੁਆਂਟਲ, 33.5 ਕੁਆਂਟਲ ਟਰਾਲੇ ਦਾ ਵਜਨ ਹੈਗਾ। ਫੁੱਲ ਹੈਵੀ ਟਰਾਲਾ ਹੈਗਾ, ਫੁੱਲ ਹੈਵੀ। ਇਦੋਂ ਹੈਵੀ ਟਰਾਲਾ ਨਹੀਂ ਹੋ ਸਕਦਾ। ਚੈਸੀ ਟਾਟਾ ਦੀ ਲੱਗੀ ਹੋਈ ਹੈਗੀ ਟਰਾਲੇ ਨੂੰ। ਸਾਈ ਤੇ ਟਰਾਲਾ ਤਿਆਰ ਹੋਇਆ ਹੈਗਾ ਬਾਈ ਜੀ, ਕਰ ਸਕਦੇ ਹੋ ਚੈੱਕ। ਤਿੰਨੋਂ ਟਰਾਲੇ ਸਾਈ ਤੇ ਤਿਆਰ ਹੋਏ ਹੋਏ ਹੈਗੇ ਤੇ ਦੋ ਟਰਾਲੇ ਅੱਜ ਆਪਣੇ ਬਾਈ ਚੱਲੇ ਹੈਗੇ। ਜਲਦੀ ਪਾਉਣੇ ਆ ਵੀਡੀਓ, ਬਾਈ ਆਉਂਦੇ ਹੈਗੇ ਡਿਲੀਵਰੀ ਲੈਣ ਤੇ ਪਾਉਣੇ ਆਗੇ ਵੀਡੀਓ ਤੁਹਾਨੂੰ। ਟਰਾਲਾ ਚੈੱਕ ਕਰੋ, ਟਰਾਲੇ ਦੀ ਲੁੱਕ ਚੈੱਕ ਕਰੋ ਕਿੰਨੀ ਆ।